ਇਹ ਇਲੈਕਸ਼ਨ ਸਾਡੇ ਲਈ ਅਤੀ ਜ਼ਰੂਰੀ ਨੇ, ਕਿਉਂ ਕਰਕੇ ਸਾਰੀਆਂ ਪਾਰਟੀਆਂ ਨੇ ਇਹੋ ਜਿਹੇ ਵਾਅਦੇ ਕੀਤੇ ਹੈ ਜਿਹੜੇ ਉਹਨਾਂ ਨੇ ਪੂਰੇ ਨਹੀਂ ਕੀਤੇ, ਪਰ ਦੂਜੇ ਪਾਸੇ ਸਿਆਸਤ ਨੂੰ ਧਾਰਮਿਕ ਰੰਗ ਦੇ ਕੇ ਵੋਟ ਬਟੋਲਣ ਦੀ ਕੋਸ਼ਿਸ਼ ਕੀਤੀ ਹੈ। ਤੁਹਾਨੂੰ ਪਤਾ ਹੈ, ਮੋਦੀ ਨੇ 10 ਸਾਲ ਪਹਿਲਾਂ ਕਿਹਾ ਸੀ ਕਿ ਗਰੀਬੀ ਦੇ ਉੱਤੇ ਅਸੀਂ ਕੰਮ ਕਰਾਂਗੇ ਤੇ ਗਰੀਬਾਂ ਦੀ ਖੁਸ਼ਹਾਲੀ ਬਣਾਵਾਂਗੇ ਤੇ ਘਰ ਘਰ ਅਸੀਂ ਨੌਕਰੀ ਦੇਵਾਂਗੇ, ਪਰ ਇਹ ਵਾਅਦੇ ਬੀਜੇਪੀ ਤੇ ਆਰਐਸਐਸ ਨੇ ਪੂਰੇ ਨਹੀਂ ਕੀਤੇ। ਗਰੀਬੀ ਜਿਉਂ ਦੀ ਤਿਉਂ ਹੈ। ਔਰ ਆਮ ਪਾਰਟੀ ਨੇ ਕਿਹਾ ਸੀ ਹਰੇਕ ਬੀਬੀ ਦੇ ਬੈਂਕ ਦੇ ਖਾਤੇ ਦੇ ਵਿੱਚ ਚੜ੍ਹਦੇ ਮਹੀਨੇ 1000 ਰੁਪਈਆ ਬੈਂਕ ਦੇ ਵਿੱਚ ਆ ਜਾਇਆ ਕਰੂਗਾ, ਪਰ ਇਹ ਵੀ ਝੂਠਾ ਵਾਅਦਾ ਕੀਤਾ, ਜਿਹਦਾ ਮਤਲਬ ਹੈ ਕਿ ਅਸੀਂ ਲੋਕ ਜਿਹੜੇ ਵਾਅਦੇ ਕਰਦੇ ਆ ਉਹਨਾਂ ਨੂੰ ਮੰਨ ਜਾਂਦੇ ਆ ਤੇ ਅਸੀਂ ਲੋਕ ਥੋੜੇ ਜਿਹੇ ਦਿਮਾਗ ਦੇ ਨਰਮ ਹੈ, ਜਿਹੜਾ ਅਸੀਂ ਸਮਝ ਨਹੀਂ ਸਕਦੇ ਕਿ ਇਹ ਝੂਠੇ ਵਾਅਦੇ ਕਰਕੇ ਜਾ ਰਹੇ ਹੈ ਤੇ ਧੜਾ ਧੜ ਇਹਨਾਂ ਨੂੰ ਵੋਟਾਂ ਪਾ ਦਿੰਦੇ ਹੈ। ਹੁਣ ਲੱਖਾਂ ਲੋਕ ਬੇਰੁਜ਼ਗਾਰ ਹੈ, ਕਿਸੇ ਨੂੰ ਰੋਜ਼ੀ ਨਹੀਂ ਮਿਲੀ। ਪਿਛਲੀ ਪਾਰਲੀਮੈਂਟ ਦੇ ਵਿੱਚ ਦੋ ਨੌਜਵਾਨ ਆਪਣੀ ਜਾਨ ਦੇ ਨਾਲ ਖੇਡਦੇ ਹੋਏ, ਪਾਰਲੀਮੈਂਟ ਦੀ ਸਖਤ ਸਿਕਿਉਰਿਟੀ ਨੂੰ ਤੋੜਦੇ ਹੋਏ ਪਾਰਲੀਮੈਂਟ ਦੇ ਵਿੱਚ ਉਹਨਾਂ ਨੇ ਛਾਲਾਂ ਮਾਰੀਆਂ ਤੇ ਗੈਸ ਦੇ ਕਨਸਤਰ ਛੱਡ ਦਿੱਤੇ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਕਿਉਂ ਪਾਰਲੀਮੈਂਟ ਦੇ ਉੱਤੇ ਹਮਲਾ ਕੀਤਾ, ਉਹਨਾਂ ਨੇ ਕਿਹਾ ਕਿ ਮੋਦੀ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਹੈ ਕਿ ਅਸੀਂ ਤੁਹਾਨੂੰ ਰੋਜੀ ਦੇਵਾਂਗੇ, ਨੌਕਰੀਆਂ ਦੇਵਾਂਗੇ, ਪਰ ਸਾਰਿਆਂ ਨੂੰ, ਕਿਸੇ ਨੂੰ ਵੀ ਨੌਕਰੀ ਨਸੀਬ ਨਹੀਂ ਹੋਈ ਹੈ। ਸੋ ਸਾਧ ਸੰਗਤ ਜੀ, ਇਹੋ ਜਿਹਾ ਕੰਮ ਕਰਨਾ, ਆਪਣੀ ਨੌਕਰੀ ਦੇ ਬਦਲੇ ਆਪਣੀ ਜਾਨ ਦੇ ਨਾਲ ਖੇਡ ਜਾਣਾ, ਮੈਂ ਸਮਝਦਾ ਕਿ ਇਹ ਲੋਕਾਂ ਦੀ ਆਵਾਜ਼ ਹੈ ਜਿਸ ਦੀ ਨੁਮਾਇੰਦਗੀ ਉਹ ਦੋ ਨੌਜਵਾਨਾਂ ਨੇ ਪਾਰਲੀਮੈਂਟ ਦੇ ਵਿੱਚ ਛਾਲ ਮਾਰ ਕੇ ਕੀਤੀ। ਬੜੀ ਘਬਰਾਹਟ ਆ ਗਈ ਔਰ ਮੈਂ ਕਿਹਾ, ਜਿਹੜਾ ਦੇਸ਼ ਆਪਣੀ ਪਾਰਲੀਮੈਂਟ ਦੀ ਰੱਖਿਆ ਨਹੀਂ ਕਰ ਸਕਦਾ, ਉਹ ਮੁਲਕ ਆਪਣੇ ਦੇਸ਼ ਦੀਆਂ ਹੱਦਾਂ ਦੀ ਕਿਵੇਂ ਰੱਖਿਆ ਕਰੂਗਾ? ਤੁਹਾਨੂੰ ਪਤਾ ਹੈ, ਮੋਦੀ ਦੇ ਸਮੇਂ ਦੇ ਵਿੱਚ 2020 ਤੇ 2022 ਦੇ ਵਿੱਚ ਚੀਨ ਨੇ ਫੇਰ ਲਦਾਖ ਦੇ 8000 ਸਕੁਅਰ ਕਿਲੋਮੀਟਰ ਤੇ ਕਬਜ਼ਾ ਕਰ ਲਿਆ। 1962 ਦੇ ਵਿੱਚ 40,000 ਕਿਲੋਮੀਟਰ ਲਦਾਖ ਦੇ ਕਬਜ਼ੇ ਕਰ ਲਏ ਸੀ ਚੀਨ ਨੇ। ਲਦਾਖ ਮੈਂ ਤਾਂ ਕਹਿੰਦਾ ਕਿਉਂ ਕਰਕੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ 1834 ਦੇ ਵਿੱਚ ਸਿੱਖ ਦਰਬਾਰ ਨੇ ਲਦਾਖ ਨੂੰ ਫਤਿਹ ਕੀਤਾ ਸੀ ਤੇ ਲਦਾਖ ਸਿੱਖ ਰਾਜ ਦਾ ਇੱਕ ਹਿੱਸਾ ਸੀਗਾ। ਸੋ ਸਾਨੂੰ ਪੀੜ ਹੁੰਦੀ ਹੈ ਕਿ ਜਿਹੜੀ ਮੌਜੂਦਾ ਹਕੂਮਤ ਹੈ, ਉਹ ਸਾਡੀਆਂ ਹੱਦਾਂ ਨੂੰ ਸਾਂਭ ਨਹੀਂ ਸਕਦੀ ਹੈ। ਇਸੇ ਤਰ੍ਹਾਂ ਜਿਹੜੇ ਸਾਡੇ ਮਜ਼ਦੂਰ ਹੈ ਖੇਤਾਂ ਦੇ, ਸਾਡੇ ਕਿਸਾਨ ਹੈ, ਉਹ ਬਾਰਡਰਾਂ ਦੇ ਉੱਤੇ ਖੜ੍ਹੇ ਹੈ। ਉਹਨਾਂ ਤੇ Haryana ਦੀ ਪੁਲਿਸ, ਸੈਂਟਰ ਦੀ ਪੁਲਿਸ ਨੇ ਗੋਲੀਆਂ ਚਲਾ ਕੇ ਜਾਨੋਂ ਵੀ ਮਰਵਾ ਦਿੱਤਾ। ਉਹਨਾਂ ਦੀਆਂ ਛੋਟੀਆਂ-ਛੋਟੀਆਂ ਮੰਗਾਂ ਸੀ। ਇੱਕ ਸੀ ਕਿ MSP ਨੂੰ ਪੱਕਾ ਕਰੋ, ਦੂਜਾ ਸਵਾਮੀਨਾਥਨ ਰਿਪੋਰਟ ਨੂੰ ਲਾਗੂ ਕਰੋ, ਤੀਜਾ ਕਿਸਾਨਾਂ ਤੇ ਕਿਸਾਨ ਮਜ਼ਦੂਰਾਂ ਦੇ ਕਰਜ਼ੇ ਖਤਮ ਕਰ ਦਿਓ। ਇਹ ਕੋਈ ਵੱਡੀ ਗੱਲ ਨਹੀਂ ਸੀ। 1947 ਤੋਂ ਪਹਿਲਾਂ ਜਦੋਂ ਸਾਰਾ Punjab ਇੱਕ ਸੀ, ਪਾਕਿਸਤਾਨ ਦਾ ਵੀ ਵਿੱਚ ਸੀ, ਇੱਥੋਂ ਦਾ ਵੀ ਵਿੱਚ ਸੀ, ਉਸ ਵੇਲੇ ਸਾਡੇ ਖੇਤੀਬਾੜੀ ਦੇ ਵਜ਼ੀਰ ਚੌਧਰੀ ਛੋਟੂ ਰਾਮ ਸੀਗੇ। ਚੌਧਰੀ ਛੋਟੂ ਰਾਮ ਜੀ ਨੇ ਸਾਰੇ ਕਰਜ਼ੇ ਕਿਸਾਨਾਂ ਦੇ ਖਤਮ ਕਰਤੇ, ਪਾੜ ਕੇ ਰੱਖ ਦਿੱਤੇ। ਤੇ ਇਹ ਜਿਹੜੀ ਮੰਗ ਹੈ ਕਿਸਾਨਾਂ ਦੀ, ਇਹ ਹੋ ਸਕਦੀ ਹੈ, ਪਰ ਮੋਦੀ ਸਰਕਾਰ ਨੇ ਜਿੰਨੇ ਵੀ ਵੱਡੇ ਵੱਡੇ ਸ਼ਾਹੂਕਾਰ ਹੈ, ਉਹਨਾਂ ਦੇ ਅਰਬਾਂ ਖਰਬਾਂ ਕਰੋੜਾਂ ਕਰਜ਼ੇ ਮਾਫ ਕਰ ਦਿੱਤੇ ਹੈ, ਪਰ ਕਿਸਾਨ ਤੇ ਕਿਸਾਨ ਮਜ਼ਦੂਰ ਦਾ ਬਿਲਕੁਲ ਨਹੀਂ ਕੀਤਾ ਹੈਗਾ। ਅੱਜ ਵੀ ਬਾਰਡਰਾਂ ਦੇ ਉੱਤੇ ਸਾਡੇ ਕਿਸਾਨ ਖੜੇ ਆ। ਕੀ ਖਨੌਰੀ ਤੇ ਸ਼ੰਭੂ ਦੇ ਉੱਤੇ ਆ ਕੇ ਇੰਡੀਆ ਦੀ ਹੱਦ ਮੁੱਕ ਜਾਂਦੀ ਹੈ? ਸ਼ੰਭੂ ਵੀ, ਖਨੌਰੀ ਵੀ ਬਾਰਡਰ ਦੇ ਉੱਤੇ ਬੰਦਸ਼ਾਂ ਲਾਈਆਂ ਹੋਈਆਂ, ਇੱਕ ਨਵਾਂ ਬਾਰਡਰ ਬਣਾਤਾ ਕਿ ਇੱਥੋਂ ਕਿਸਾਨ ਦਿੱਲੀ ਨਹੀਂ ਜਾ ਸਕਦੇ ਹੈਗੇ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਇਹ ਜਿਹੜੀਆਂ ਤਕਲੀਫਾਂ ਹੈਗੀਆਂ, ਇਹਨਾਂ ਨੂੰ ਆਪਾਂ ਨੂੰ ਸੋਚਣਾ ਪਊਗਾ। ਅੱਜ ਸਿੱਖ ਹਿੰਦੁਸਤਾਨ ਦੇ ਨਿਵਾਸੀ ਹੈ, ਪਰ ਮੋਦੀ ਨੇ, ਗ੍ਰਹਿ ਵਜ਼ੀਰ ਸ਼ਾਹ ਨੇ, ਵਿਦੇਸ਼ ਦੇ ਵਜ਼ੀਰ ਜੈ ਸ਼ੰਕਰ ਨੇ ਤੇ ਨੈਸ਼ਨਲ ਸਿਕਿਉਰਿਟੀ ਅਫਸਰ ਡੋਇਲ ਨੇ ਇੱਕ ਨਵੀਂ ਪਾਲਿਸੀ ਬਣਾਈ ਹੈ ਕਿ ਜਿਹੜਾ ਵੀ ਸਿੱਖ ਆਜ਼ਾਦੀ ਦੀ ਗੱਲ ਕਰੂਗਾ, ਇੰਡੀਆ ਦੇ ਵਿੱਚ ਵੀ ਜਾਂ ਬਾਹਰ ਦੇ ਮੁਲਕਾਂ ਦੇ ਵਿੱਚ ਵੀ, ਉਸ ਨੂੰ ਹਕੂਮਤ ਇੰਡੀਆ ਦੀ ਮਰਵਾ ਦੂਗੀ। ਇਸੇ ਤਰ੍ਹਾਂ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਨੂੰ ਮਾਰ ਦਿੱਤਾ, ਰਿਪੁਦਮਨ ਸਿੰਘ ਮਲਕ ਨੂੰ ਮਾਰਤਾ ਕੈਨੇਡਾ ਦੇ ਵਿੱਚ, ਸੁਖਦੂਲ ਸਿੰਘ ਨੂੰ ਕੈਨੇਡਾ ਦੇ ਵਿੱਚ ਮਾਰਤਾ ਇੰਡੀਆ ਦੀਆਂ ਏਜੰਸੀਆਂ ਨੇ। ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਜਾਨੋਂ ਮਾਰਤਾ, ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਾਰਤਾ।
ਤੇ ਲਖਬੀਰ ਸਿੰਘ ਰੋਡੇ ਨੂੰ ਮਾਰਤਾ। ਆਪਣੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾਤਾ। ਸਾਡੇ Punjab ਦੇ ਵਿੱਚ ਮੂਸੇਵਾਲੇ ਨੂੰ ਮਰਵਾਤਾ। ਸੋ ਸਾਧ ਸੰਗਤ ਜੀ, ਇਹ ਜਿਹੜੀ ਪਾਲਿਸੀ ਹੈ ਸਿੱਖਾਂ ਨੂੰ ਮਰਵਾਉਣ ਦੇ ਲਈ, ਇਹਦੇ ਲਈ ਸਿਰਫ ਆਪਣੀ ਪਾਰਟੀ ਬੋਲ ਰਹੀ ਹੈ। ਇੱਥੇ ਬਾਕੀ ਦੇ ਕੈਂਡੀਡੇਟ ਵੀ ਆਉਣਗੇ, ਉਹਨਾਂ ਨੂੰ ਤੁਸੀਂ ਜ਼ਰੂਰ ਪੁੱਛੋ ਕਿ ਤੁਹਾਡੇ ਮੂੰਹ ਬੰਦ ਕਿਉਂ ਨੇ, ਕਿ ਜਿਹੜੀ ਇੰਡੀਆ ਦੀ ਨਵੀਂ ਪਾਲਿਸੀ ਹੈ ਕਿ ਸਿੱਖਾਂ ਨੂੰ ਚੁਣ ਚੁਣ ਕੇ ਮਾਰਨ ਦੀ, ਉਹਦੇ ਬਾਰੇ ਤੁਹਾਡਾ ਕੀ ਖਿਆਲ ਹੈ ਤੇ ਤੁਸੀਂ ਉਸ ਦੇ ਬਾਰੇ ਮੂੰਹ ਕਿਉਂ ਨਹੀਂ ਖੋਲਦੇ?